हां जी ਜੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਜਿਹਦੇ ਵਿੱਚ ਜਿਹੜਾ ਸਾਡਾ 7 6 2024 ਨੂੰ ਤਕਰੀਬਨ ਸ਼ਾਮ ਰਾਤ 11:15 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਵਰਨਾਲਾ ਪਟੰਡਾ ਹਾਈਵੇ ਤੇ ਇੱਕ ਟਰੱਕ ਹੈ ਉਹਦੇ ਵਿੱਚ ਇੱਕ ਡੈੱਡ ਬੋਡੀ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ ਜਿਹਦੇ ਵਿੱਚ ਮਾਰਜੋਗੇ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਤਫਾ ਮਨਵਜੀਤ ਸਿੰਘ ਐਸਐਚਓ ਰੂੜੇਕਲਾ ਰੂੜੇਕਲਾ ਪਿੰਡਰਕੌਰ ਤੇ ਸਪੈਸ਼ਲ ਟੀਮ ਸੀਆਈਏ ਤੇ ਉਹਦੇ ਨਾਲ ਹੀ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ ਇਹਨਾਂ ਦੀ ਟੀਮਾਂ ਇਕੱਠੇ ਕੀਤੀ ਗਈ ਹੈ ਨਾਲ ਹੀ ਟੈਕਨੀਕਲ ਸੈਲ ਸਪੈਸ਼ਲ ਸੈਲ ਸਾਈਬਰ ਸੈਲ ਸਾਡਾ ਜਿਹੜਾ ਬਰਨਾਲੇ ਦਾ ਉਹਨਾਂ ਦੀ ਨਾਲ ਅਸੀਂ ਇੱਕ ਬਲਾਈਂਡ ਬੱਟਰ ਨੂੰ ਟ੍ਰੇਸ ਕੀਤਾ ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ ਇਹ ਇੱਕ ਸੋਦਰਸ਼ਲ ਕੈਰੀਅਰ ਕੰਪਨੀਆ ਨੌਇਡਾ ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕਰਦਾ ਸੀ ਤੇ ਉਹ ਜਦੋਂ ਉਹ ਨਾ ਨਵੈਦਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ ਟ੍ਰੈਕ ਡਰਾਈਵਰ ਦਾ ਨਾਮ ਹੈਗਾ ਤੇਜਿੰਦਰ ਸਿੰਘ ਪੁੱਤਰ ਬਦਰਨ ਸਿੰਘ ਵਾਸੀ ਨਗਲਾ ਧਨੀ ਜੇ ਜਿਲ੍ਹਾ ਈਟਾ ਯੂਪੀ ਇਹ ਇੱਥੋਂ ਦਾ ਰਹਿਣ ਵਾਲਾ ਸੀ ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਅੰਬਾਲੇ ਇਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ ਇੱਕ ਮੇਲ ਤੇ ਏਜੈਂਟਸ ਤੇ ਇੱਕ ਔਰਤ ਇਹ ਆਪਸ ਵਿੱਚ ਹਸਪੈਂਡ ਵਾਈਫ ਹੈ ਦੋਨਾਂ ਦਾ ਨਾਮ ਹੈਗਾ ਜਸਵੰਤ ਸਿੰਘ ਅਤੇ ਅੰਜੂ ਇਹ ਰਹਿਣ ਵਾਲੇ ਬੁਰਜ ਮਹਿਮਾ ਜ਼ਿਲ੍ਹਾ ਪਟੰਡਾ ਫਾਲਬਾਦ ਤੇ ਇਹ ਉੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੇ ਲਿਫਟ ਲਈ ਤੇ ਲਿਫਟ ਲੈਣ ਨਾਲ ਇਹ ਉਹਦੇ ਦਾ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਆਮ ਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੇ ਜੋ ਦਾ ਬੋਟਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ ਤੇ ਉਸ ਵਾਰਦਾਤ ਨੂੰ ਅੰਜਾਮ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੀ ਆਪਸ ਵਿੱਚ ਦੋਨਾਂ ਇਹ ਟਰੈਕਟਰ ਡਰਾਈਵਰ ਨਾਲ ਝੜਪੂ ਜਦੇ ਵਿੱਚ ਇਹਨਾਂ ਨੇ ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਹਥਿਆਰ ਉਹਨੂੰ ਵਰਤ ਕੇ ਉਹ ਜਿਹੜਾ ਉਹਨੂੰ ਡਰਾਈਵਰ ਤੇਜਿੰਦਰ ਸਿੰਘ ਹੈ ਉਹ ਸੱਟਾ ਮਾਰ ਕੇ ਜਿਹਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ ਸਰ ਪਹਿਲਾਂ ਕਾਰਨ ਕੀ ਹੋ ਸਕਦਾ ਇਹਨਾਂ ਵੀ ਆਪਸ ਵਿੱਚ ਪਹਿਲਾਂ ਦਾ ਕੋਈ ਯਾਰ ਮਸਾਲ ਨਹੀਂ ਸੀ ਰਿਪੋਰਟ ਦੇ ਟਾਈਮ ਉਹਨੂੰ ਹਾਂ ਇਹਨਾਂ ਦੀ ਆਪਸ ਵਿੱਚ ਹੋਂ ਤੱਕ ਦੀ ਜੋ ਕੁਛਗਿਸ਼ ਵਿੱਚ ਆਇਆ ਉਹ ਜਾਣਸ਼ਾਹ ਨਹੀਂ ਸੀ ਅਰੇਨਾ ਨੇ ਲੈਫਟ ਲੈਂਡ ਕਰਕੇ ਉਹਨਾਂ ਦੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਲੈਫਟ ਜਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰ ਦਾ ਤੋਂ ਅੰਜਾਮ ਦਿੱਤਾ ਪਰ ਪਹਿਲਾਂ ਵੀ ਸਰ ਇਹ ਕੰਮ ਕਰਦੇ ਰਿਹਾ ਜੀ ਹੁਣ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਮਕਦਮਾ ਨਹੀਂ ਦਰਜ ਪਰ ਜੋ ਇਹ ਹੁਣ ਤੱਕ ਇਹ ਜਿਹੜਾ ਹੈਗਾ ਜਸਵੰਤ ਸਿੰਘ ਇਹ ਪਹਿਲਾਂ ਵੀ ਦੱਸ ਰਿਹਾ ਜੀ ਦੱਸਣ ਮਤਾ ਕੋਈ ਟਰੱਕ ਚੋਂਦਾ ਰਿਹਾ ਤੇ ਹੁਣ ਇਹਨਾਂ ਨੇ ਵਾਰ ਦਾ ਤੋਂ ਅੰਜਾਮ ਦਿੱਤਾ ਜੀ ਸਰ ਰਮਨ ਵਗੈਰਾ ਜੀ ਨੇ ਉਹਨਾਂ ਦੇ ਇਹ ਜਿਹੜੀ ਲੜਕੀ ਹੈਗੀ ਹੈ ਹੋਣੀ ਹੈ 2 ਬਾਈ ਸਾਲ ਦੀ ਲੜਕਾ ਤਾਂ 3 ਸਾਲ ਦਾ ਹੈਗਾ ਸਰ ਆਮ ਤੌਰ ਤੇ ਕਿਹਾ ਜਾਂਦਾ ਹੈ ਇਹ ਜਿਹੜਾ ਏਰੀਆ ਹੈ ਕਿ ਰਾਤ ਵੇਲੇ ਕੁਝ ਇਸ ਤਰ੍ਹਾਂ ਦੇ ਜੋੜੇ ਘਰਦੇ ਨੇ ਜਿਹਨੂੰ ਹਨੀ ਟ੍ਰਾਇਪੈਂਗਲ ਦੇ ਨਾਲ ਵੀ ਜੋੜਾਇਆ ਜਾਂਦਾ ਹੈ ਇਸੇ ਜਿਹੜਾ ਟਰਾਈ ਕਿਰਤਨਾ ਨੂੰ ਵੀ ਇਸੇ ਨਗਰੀਆਂ ਨਾਲ ਵੇਖਿਆ ਜਾਂਦਾ ਵੀਡੀਓ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਨਿਕਲਦੀ ਹੈ ਇਹ ਅਸੀਂ ਸਾਰੇ ਐਂਕਲ ਤੋਂ ਚੈੱਕ ਕਰ ਰਹੇ ਹਾਂ ਫਿਲਹਾਲ ਤਾਂ ਅਸੀਂ ਜਿਹੜੇ ਉਹ ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ ਉਹਦੀ ਰਿਕਵਰੀ ਹੋਈ ਹੈ ਆ ਜਿਹੜਾ ਤੁਹਾਡਾ ਹਨੀ ਟ੍ਰਾਇੰਗਲ ਆ ਇਹ ਵੀ ਅਸੀਂ ਵੈਰੀਫਾਈ ਕਰ ਲਏ ਸਰ ਉਹ ਮਾਲੇ ਲਾ ਕੇ ਆਇਆ ਸੀ ਵੀ ਪੈਸੇ ਵੀ ਡਾਕਟਰ ਵਗੈਰਾ ਦਾ ਹਾਂ ਪੈਸੇ ਦੇ ਵਿੱਚ ਉਹਦੇ ਜੋ ਇਹਨਾਂ ਫੋਨ ਤੱਕ ਆਇਆ ਕਿ ਉਹਦੇ ਕੋਲ 1500 ਰੁਪਏ ਸੀਗੇ ਆ ਉਹ ਹੋਰੇ ਨੇ ਹੋਰੇ ਜਿਹਾ ਮੋਬਾਈਲ ਜੀ ਸਰ ਮਾਰ ਵਗੈਰਾ ਦੀ ਹਾਂ ਮਾਰ ਦੋ ਸੀ ਲੀ